ਹਾਂਜੀ, ਇਸ ਵਕਤ ਅਸੀਂ ਇੱਕ ਮੇਲੇ ਤੇ ਇੱਥੇ ਆਏ ਆ, ਜਿਹਨੂੰ ਫੂਡ ਐਂਡ ਫਾਰਮ ਦਾ ਨਾਂ ਦੇ ਨਾਲ ਮੇਲਾ ਇੱਥੇ ਕਰਾਇਆ ਜਾਂਦਾ। Perth australia ਦੀ ਜਿਹੜੀ ਸਰਪੈਂਟਾਈਨ ਜਿਹੜੀ ਕੌਂਸਲ ਹੈ, ਉਹ ਕਰਾਉਂਦੀ ਆ। ਸੋ ਇੱਕ ਬੜਾ ਵਧੀਆ ਮੈਸੇਜ ਆ ਇੱਥੇ ਲੱਗਾ ਹੋਇਆ। ਸੋ ਜਿਹੜੀਆਂ ਅਸੀਂ ਪਲਾਸਟਿਕ ਦੀਆਂ ਬੋਤਲਾਂ ਕਿੰਨੀਆਂ ਖਤਰਨਾਕ ਹੋ ਸਕਦੀਆਂ ਤੇ ਉਹਦਾ ਜੇ ਸਹੀ ਇਸਤੇਮਾਲ ਕਰੀਏ ਤਾਂ ਉਹਦਾ ਕੀ ਕੁਝ ਬਣ ਸਕਦਾ, ਉਹ ਤੁਹਾਨੂੰ ਹੁਣੇ ਦਿਖਾਉਂਦੇ ਆ। ਸੋ ਬੜੀ ਜ਼ਬਰਦਸਤ ਚੀਜ਼ ਆ ਕਿ ਪਲਾਸਟਿਕ ਦੀਆਂ ਬੋਤਲਾਂ ਦੇ ਨਾਲ ਕਿੰਨਾ ਨੁਕਸਾਨ ਆ ਤੇ ਜੇ ਉਹਦੀ ਸਹੀ ਵਰਤੋਂ ਕਰੀਏ ਤੇ ਉਹਦਾ ਕੀ ਕੁਝ ਵਧੀਆ ਬਣ ਸਕਦਾ। ਤੁਸੀਂ ਇਹ ਦੇਖ ਸਕਦੇ ਆ, ਦੇਖੋ, ਉਹਨਾਂ ਨੇ ਬੋਤਲਾਂ ਦੇ ਉੱਪਰ ਗੱਲਬਾਤ ਕੀਤੀ, ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ ਵਾ। 2009 ਦੇ ਵਿੱਚ ਕਿਸੇ ਬੰਦਿਆਂ ਨੇ ਆਪਣੀਆਂ ਜਿਹੜੀਆਂ ਬੀਚ ਦੇ ਕੰਢੇ ਸਿੱਟੀ ਸੀ ਬੋਤਲ ਇਹ ਸਮੁੰਦਰ ਦੇ ਵਿੱਚ, ਤੇ 2019 ਤੱਕ ਵੀ ਇਹ ਪਲਾਸਟਿਕ ਦੀ ਬੋਤਲ ਉਸੇ ਤਰ੍ਹਾਂ ਹੀ ਪਈ ਆ, ਦੇਖੋ ਤੁਸੀਂ, ਠੀਕ ਹੈ ਨਾ। ਤੇ ਹੁਣ ਮੈਂ ਤੁਹਾਨੂੰ ਦੱਸਦਾ, ਇਹ ਜਿਹੜਾ ਪਰਿਵਾਰ ਆ, ਥੱਲੇ ਫੋਟੋ ਆ, ਇਹ ਇੱਕ ਇੰਡੋਨੇਸ਼ੀਆ ਦਾ ਪਰਿਵਾਰ ਆ। ਇਹਨਾਂ ਨੇ ਦੱਸਿਆ ਕਿ ਅਸੀਂ ਬੋਤਲਾਂ ਤੋਂ, ਪਲਾਸਟਿਕ ਦੀਆਂ ਬੋਤਲਾਂ ਤੋਂ, ਆਹ ਦੇਖੋ ਉਹਨਾਂ ਨੇ ਫੋਟੋ ਦਿਖਾਈ ਆ, ਪਰਿਵਾਰ ਕਿਵੇਂ ਕੰਮ ਕਰ ਰਿਹਾ। ਪਲਾਸਟਿਕ ਦੀਆਂ ਬੋਤਲਾਂ ਨੂੰ ਕੱਟ ਕੇ, ਯੂਜ਼ ਕਰਕੇ, ਉਹਨਾਂ ਤੋਂ ਬਾਅਦ ਉਹਨਾਂ ਨੇ ਆਹ ਜਿਹੜੇ ਬੈਗ ਆ ਉਹ ਬਣਾਏ ਆ। ਆਹ ਦੇਖੋ ਤੁਸੀਂ, ਇਹ ਸਾਰੇ ਜਿਹੜੇ ਬੈਗ ਆ ਇਹ ਪਲਾਸਟਿਕ ਦੀਆਂ ਬੋਤਲਾਂ ਨਾਲ ਬਣੇ ਹੋਏ ਆ। ਤੇ ਆਹ ਦੇਖੋ, ਉਹਨਾਂ ਨੇ ਮੈਸੇਜ ਦਿੱਤਾ ਹੋਇਆ ਵਾ ਵੀ ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ, ਉਹਨਾਂ ਨੂੰ ਦੂਰ ਨਾ ਸਿੱਟੋ, ਉਹਨਾਂ ਨੂੰ ਇਉਂ ਨਾ ਸਿੱਟੋ, ਉਹਨਾਂ ਨੂੰ ਜਿਹੜੇ ਪ੍ਰੋਪਰ ਉਹਨਾਂ ਨੇ ਬਿਨ ਬਣੇ ਆ ਉਹਨਾਂ ਦੇ ਵਿੱਚ ਸਿੱਟੋ। ਤੇ ਆਹ ਦੇਖੋ ਤੁਸੀਂ, ਦੁਕਾਨ ਦੇ ਵਿੱਚ ਪੂਰਾ ਵੜਦੇ ਆ ਤੇ ਤੁਸੀਂ ਦੇਖੋ, ਇਹ ਪਲਾਸਟਿਕ ਦੀਆਂ ਬੋਤਲਾਂ ਦੇ ਨਾਲ ਆ ਦੱਸਿਆ ਵੀ ਹੋਇਆ, ਫਰੋਮ this to this, ਠੀਕ ਆ ਜੀ। ਆ ਜਿੰਨੇ ਬੈਗ ਬਣੇ ਹੋਏ ਆ, ਇਹ ਟੋਟਲ ਜਿਹੜੇ ਆ ਉਹ ਪਲਾਸਟਿਕ ਦੀਆਂ ਬੋਤਲਾਂ ਦੇ ਨਾਲ ਬਣੇ ਹੋਏ ਆ।
ਠੀਕ ਆ ਜੀ। ਆਹ ਦੇਖੋ, ਫਿਰ ਦੱਸਿਆ ਵੀ ਹੋਇਆ ਵਾ, did you know, 8 ਬੋਤਲਾਂ ਤੋਂ ਬਾਅਦ ਇੱਕ ਮੀਡੀਅਮ ਬੈਗ ਬਣਦਾ ਵਾ ਤੇ 12 ਬੋਤਲਾਂ ਵੱਡੀਆਂ, ਜਿਹੜੀਆਂ 12 ਬੋਤਲਾਂ ਨਾਲ ਇੱਕ ਵੱਡਾ ਬੈਗ ਬਣਦਾ ਵਾ। ਆਹ ਦੇਖੋ, ਦੇਖੋ, ਪਲਾਸਟਿਕ ਦੀਆਂ ਬੋਤਲਾਂ ਤੋਂ ਬਾਅਦ ਇਹ ਇੰਨੇ ਖੂਬਸੂਰਤ ਜਿਹੜੇ ਆ ਉਹ ਬੈਗ ਬਣਾ ਦਿੱਤੇ ਆ। ਆ ਉਹਨਾਂ ਦੀਆਂ ਕੀਮਤਾਂ ਲੱਗੀਆਂ ਹੋਈਆਂ ਵਾ। It's made in Indonesia? Sorry.
Yes.
Thank you.
Yeah. Esther is the owner of One Planet Bags. She lives in Yanchep here.
Yep.
But yeah, she sells them all over the world.
Are you on the video? No mind? You on the video?
No, that's fine.
Thank you so much. You don't mind? Yeah.
<laughs> No worries.
So it's a beautiful job, I.
They are. They're awesome bags.
Yeah.
They're so strong. They're amazing. They will last you forever.
It's very strong, eh?
Yeah.
So that's our value for that. Yeah. Thank you so much.
You're welcome. Thank you.
ਦੇਖੋ, ਪਲਾਸਟਿਕ ਦੀਆਂ ਬੋਤਲਾਂ ਨਾਲ ਤਿਆਰ ਕੀਤੇ ਇਹ ਬੈਗ। ਸੋ ਕਿੰਨੀ ਜ਼ਬਰਦਸਤ ਚੀਜ਼ ਆ ਇਹ। ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ ਕਿ ਪਲਾਸਟਿਕ ਤੋਂ ਬਾਅਦ ਦੇਖੋ ਇਹਨਾਂ ਨੇ ਕੀ ਕੁਝ ਤਿਆਰ ਕਰਤਾ। So thank you video watch ਕਰਨ ਲਈ।